ਹਾਂ ਭਾਜੀ, ਇਹਦੇ ਨਹੀਂ, ਕੁੱਟਿਆ ਇੱਥੇ ਆ। ਹਾਂ, ਪਹਿਲਾਂ ਇੱਥੇ ਗੋਟੇ ਦੇ ਕੇ ਇੱਥੇ ਚਾਰ ਪੰਜ ਜਣੇ ਸੀ ਤੇ ਇਹਨੇ ਵਿਚਾਰੇ ਨੇ ਬਤੀਰੀ ਫੜੀ ਹੋਣੀ ਆ ਤੇ ਇਹਨੂੰ ਫੇਰ ਖਿੱਚ ਲਿਆ। ਜਦੋਂ ਇੱਥੇ ਲੱਗਾ ਆਂਦੇ ਇੱਥੇ ਸਾਈਕਲ ਲੱਗਾ ਪਰ ਕੁੱਟਣ ਮਾਰ ਮਾਰ ਕੇ ਤੇ ਮੁੜ ਕੇ ਇਹਨੂੰ ਇੱਥੇ ਕੁੱਟਿਆ ਤੇ ਮੈਂ ਘਰੋਂ ਆਵਾਜ਼ ਦਿੱਤੀ, ਇਹਦੇ ਚੀਕਾਂ ਦੀ ਆਵਾਜ਼ ਆਈ ਹੈ ਨਾ, ਤੇ ਫੇਰ ਮੈਨੂੰ ਪਤਾ ਲੱਗਾ ਵਾ। ਤੇ ਦੋ ਚਾਰ ਇਹ ਚਾਰ ਜਣੇ ਇੱਥੇ ਖਲੋਤੇ ਤੇ ਛੇ ਜਣੇ ਨੂੰ ਕੁੱਟਣ ਦੇ।
ਮਾਰਿਆ ਕੀ ਕੀ ਇਹਦੇ?
ਮਾਰਿਆ ਭਾਜੀ ਸੋਟੇ, ਪਤਾ ਨੀ ਕਿਹੜੀਆਂ ਕਿਹੜੀਆਂ ਚੀਜ਼ਾਂ ਫੜੀਆਂ ਨਾ, ਮੈਨੂੰ ਨੀ ਪਤਾ। ਦੰਦ ਨੂੰ ਕੁੱਟਾ, ਕੀ ਪਤਾ ਕੀ ਮਤਲਬ ਕੀ ਮਾਰਿਆ ਕੀ ਨਹੀਂ।
ਹੂੰ। ਬੜੇ ਤਗੜੇ।
ਤੇ ਜਦੋਂ ਆਏ ਤੇ ਇੱਥੇ ਤੱਕ ਪਾਣੀ ਹੈ ਤੇ ਚੰਗੇ ਭਲੇ ਨਾ ਚੰਗੇ ਭਾਜੀ ਭਾਜੀ ਬੰਦੇ ਨੂੰ ਵੀ ਇਹਦੇ ਵਿੱਚ ਕਰੋਗੇ ਨਾ, ਜੇ ਪੈਰ ਫਿਸਲ ਤੇ ਬੰਦਾ ਬਚ ਨਹੀਂ ਸਕਦਾ ਇਹਦੇ ਵਿੱਚ।
ਹਾਂ।
ਉਹ ਤਾਂ ਛੋਟਾ ਜਿਹਾ ਬੱਚਾ ਵਾ ਦਸ ਸਾਲ ਦਾ। ਬੰਦੀ ਦਾ ਇੱਧਰ ਉੱਥੇ ਦੋ ਇਹ ਚਾਰ ਜਣੇ ਖਲੋਤੇ ਸੀ ਮੋਟਰਸਾਈਕਲ ਲੈ ਕੇ। ਆਪਣੀ ਆਹ ਭਾਜੀ ਪੈਂਦੀ ਆ ਨਾ ਨਾਲ ਹੀ, ਤੇ ਵਿਚਾਰਾ ਗੇੜਾ ਮਾਰਨ ਆਇਆ ਨਾ ਇੱਧਰ ਦੀ ਸਾਈਡ 'ਤੇ ਤੇ ਆਏ ਹੰਨੀ ਆ, ਆਏ ਪਿੱਛੋਂ ਦੀ ਆ ਤੇ ਦੁਪਹਿਰ ਸਿਖਰ ਦੁਪਹਿਰ।
ਮੇਰਾ ਨਾਮ ਗੁਰਮੇਹਰ ਸਿੰਘ ਆ ਅਤੇ ਮੈਂ ਮੇਰੀ ਸਾਡੀ ਪੈਲੀ ਆ ਉੱਧਰ ਜੋ ਮੈਂ ਚੱਲਾ ਸੀ ਅਤੇ ਕਿਹਾ ਕਿ ਨਾ ਚੀਕਾਂ ਨਾ ਮਾਰੋ, ਘਰ ਸਾਡਾ ਲਾਗੇ ਆ, ਅਤੇ ਉਹਨਾਂ ਨੇ ਮੈਨੂੰ ਜ਼ਬਰਦਸਤੀ ਫੜ ਕੇ ਵਿੱਚ ਗੋਤੇ ਦਿੱਤੇ ਸਾਰਿਆਂ ਨੇ ਵਾਰੀ ਵਾਰੀ। ਅਤੇ ਜਦੋਂ ਮੈਂ ਬਾਹਰ ਆ ਕੇ ਘਰ ਚੱਲਾ ਤਾਂ ਇਹਨਾਂ ਨੇ ਕੁੱਟਿਆ, ਮੇਰਾ ਦੰਦ ਤੋੜਤਾ ਵਾ ਅਤੇ ਇਹਨਾਂ ਸਿਰ 'ਚ ਵੀ ਸੱਟ ਮਾਰੀ ਅਤੇ ਲੱਤ 'ਤੇ ਲਾ ਛੱਡੀ ਅਤੇ ਮੇਰੇ ਇੱਥੇ ਅਤੇ ਇੱਥੇ ਮਾਰੀ ਜੇ ਇਹਨਾਂ ਨੇ ਸੱਟਾਂ।
ਕਿੰਨੇ ਮੁੰਡੇ ਸੀ ਉਹ?
ਇਹ ਛੇ ਜਣੇ ਸੀ।
ਤੂੰ ਕੀ ਕਿਹਾ ਇਹਨਾਂ ਨੂੰ?
ਮੈਂ ਕਿਹਾ ਨਾ ਬੰਬੀ 'ਤੇ ਚੀਕਾਂ ਮਾਰੋ ਸਾਡੇ, ਇਹ ਆਖਿਆ ਤਾਂ ਉਹਨਾਂ ਨੇ ਜ਼ਬਰਦਸਤੀ ਮੈਨੂੰ ਗੋਤੇ ਦਿੱਤੇ ਅਤੇ ਕੁੱਟਿਆ ਅੱਜ।
ਕੀ ਸੀ ਇਹਨਾਂ ਕੋਲ?
ਕਾਹਦੇ ਨਾਲ ਕੁੱਟਿਆ?
ਇਹ ਕਈ ਲੱਤਾਂ ਮਾਰਨ ਦੇ ਅਤੇ ਕਈ ਡੰਡਿਆਂ ਨਾਲ ਕੁੱਟਣ ਦੇ ਸੀ।
ਕਿੱਥੇ ਕਿੱਥੇ ਸੱਟ ਲੱਗੀ ਹੁਣ?
ਹੁਣ ਇੱਥੇ ਲੱਗੀ ਜੇ ਅਤੇ ਇੱਥੇ ਤੇ ਲੱਤ 'ਤੇ ਲਾਈ ਹੈ ਅਤੇ ਦੰਦ ਦੇ ਆ।
ਤਾਂ ਇੱਧਰ ਸਾਈਡ
ਹੁਣ ਚੱਕਰ ਆਉਂਦੇ ਤੈਨੂੰ ਜਦੋਂ ਉੱਠਣਾ ਵਾ?
ਹਾਂਜੀ।
ਬੇਟੇ ਦਾ ਨਾਮ ਗੁਰਮੇਹਰ ਸਿੰਘ ਆ, ਮੇਰਾ ਨਾਮ ਮੀਰਾ, ਮੈਂ ਇਹਦੀ ਮਦਰ ਲੱਗਦੀ ਆ। ਇਹ ਸਾਡੇ ਨਾ ਇਹ ਤਿੰਨ ਦਾ ਟਾਈਮ ਆ, ਸਾਢੇ ਤਿੰਨ ਦਾ ਟਾਈਮ ਆ, ਤੇ ਇਹਨੂੰ ਮੈਂ ਕਿਹਾ ਗੁਰਮੇਹਰ ਲਾਗੇ ਬੰਬੀ ਤੇ ਚੀਕਾਂ ਮਾਰਦੇ ਪਏ ਆ, ਬੜੀ ਸ਼ਰਾਰਤੀਬਾਜ਼ੀ ਕਰਦੇ ਪਏ ਆ, ਤੇ ਜਾ ਕੇ ਤੂੰ ਵੇਖ ਕੀ ਗੱਲ ਆ। ਸਾਡੀ ਨਾ ਨਾਲ ਹੀ ਮਤਲਬ ਪੈਲੀ ਲੱਗਦੀ ਉੱਥੇ, ਤੇ ਸਾਡੇ ਏਰੀਏ ਵਿੱਚ ਹੀ ਸਾਡੇ ਮਤਲਬ ਆਪਣਾ ਹੀ ਬੱਚਾ ਵਾ, ਤੇ ਉਹਦਾ ਪੰਜ ਛੇ ਫੁੱਟ ਦਾ ਚ ਬੱਚਾ ਜਿਹੜਾ, ਤੇ ਇਹ ਵਿਚਾਰਾ ਉੱਥੇ ਗਿਆ ਸਾਈਕਲ ਲੈ ਕੇ, ਤੇ ਮੁੰਡੇ ਨੂੰ ਉਹਨਾਂ ਨੇ ਕੀ ਆਖਦੇ, ਇਹਨੇ ਇਹੀ ਗੱਲ ਆਖੀ ਹੋਣੀ ਆ ਜਾਂ ਬੱਚੇ ਆ ਜਾਂ ਇਹਨੇ ਆਖਿਆ ਵੀ ਮਤਲਬ ਮੈਨੂੰ ਤੁਸੀਂ ਇੱਥੇ ਨਾ ਚੀਕਾਂ ਮਾਰੋ, ਗਾਲਾਂ ਨਾ ਕੱਢੋ ਵੀ, ਤੇ ਇਹਨੂੰ ਫੜ ਕੇ ਤੇ ਵਿਚਾਰੇ ਨੂੰ ਉਹਨਾਂ ਨੇ ਗੋਤੇ ਦਿੱਤੇ ਆ। ਬਾਕੀ ਇਹਦੇ ਨਾਲ ਸਾਰੀ ਘਟਨਾ ਹੋਈ, ਇਹਨੂੰ ਸਾਰਾ ਪਤਾ ਵਾ।
ਕਿੰਨੇ ਜਣੇ ਸੀ ਉਹ?
ਉਹ ਛੇ ਜਾਣੇ ਸੀ, ਤੇ ਜਦੋਂ ਮੈਂ ਵੇਖਿਆ ਨਾ, ਉਹ ਮਤਲਬ ਕਿ ਚਾਰ ਜਾਣੇ ਪਰਲੀ ਸਾਈਡ ਬੰਬੀ ਆ ਪਿਆ ਵਾ, ਉੱਥੇ ਖਲੋਤੇ ਸੀ ਮੋਟਰਸਾਈਕਲ ਤੇ।
ਕਿੱਥੇ ਕਿੱਥੇ ਮਾਰੀ ਸੱਟ ਇਹਦੇ?
ਇਹਦੇ ਪੈ- ਇੱਕ ਤੇ ਦੰਦ ਇਹਦਾ ਟੁੱਟ ਗਿਆ, ਇੱਕ ਦੰਦ ਤੇ ਪਤਾ ਨਹੀਂ ਕੀ ਕਹੀਦਾ ਦਸਤਾ ਜਾਂ ਕੁਛ ਵੀ, ਮੈਨੂੰ ਨਹੀਂ ਪਤਾ ਇਹਦੇ ਬਾਰੇ ਵੀ ਕੀ ਮਾਰਿਆ ਹਨਾ। ਇੱਕ ਇਹਦੀ ਲੱਤ ਇੱਥੇ ਆ ਇਹ ਚੀਜ਼ ਤੇ, ਇੱਕ ਇਹਦੀ ਆ ਮਤਲਬ ਕਿ ਦਿਲ ਤੇ ਮਾਰਿਆ ਵਾ, ਤੇ ਇੱਕ ਇੱਥੇ ਆ, ਤੇ ਇੱਕ ਸਿਰ 'ਚ ਵਾ।
ਕਿੰਨੀ ਕੁ ਏਜ ਦੇ ਮੁੰਡੇ ਸੀ ਇਹ?
ਉਹ ਭਾਜੀ ਤਕਰੀਬਨ ਦ- ਦੂਰੋਂ ਦੇਖਣ 'ਚ ਤੇ ਸਿਆਣੇ ਲੱਗਦੇ ਸੀ, ਜਦੋਂ ਮੈਂ ਆਵਾਜ਼ ਮਾਰੀ ਆ ਨਾ, ਹੁਣੇ ਵੀਹ ਇੱਕੀ ਦੇ ਜਾਂ ਕੋਈ ਮਤਲਬ ਕਿ ਅੱਜ ਜਿੰਨੇ ਕੁੱਟਿਆ ਹੋਏਗਾ ਛੋਟੀ ਥੋੜ੍ਹੀ ਏਜ ਦਾ ਹੋਏਗਾ। ਪੰਜ ਹਾਂ, ਇੱਕ ਨੂੰ ਜਾਣਦੇ ਆ, ਉਹ ਢਾਬੀ ਮਹੱਲੇ ਦਾ ਮੁੰਡਾ ਵਾ ਇੱਕ, ਤੇ ਉਹਦਾ ਨਾਂ ਗੁਰੂ ਪਤਾ ਨਹੀਂ ਕੀ ਦਕਸ਼ ਵਾ ਨਾਂ ਮੁੰਡੇ ਦਾ।
ਜਾਣਦੇ ਹੋ ਉਹਨਾਂ ਚੋਂ ਕਿਸੇ ਨੂੰ? ਕੰਪਲੇਂਟ ਕੀਤੀ ਹੋਈ ਹੈ?
ਹਾਂਜੀ, ਕੀਤੀ ਸੀ ਕੰਪਲੇਂਟ।
ਆਇਆ ਕੋਈ ਪੁਲਿਸ ਵਾਲਾ?
ਪੁਲਿਸ?
ਨਹੀਂ, ਕੋਈ ਨਹੀਂ, ਮਤਲਬ ਅਸੀਂ ਥਾਣੇ ਤੱਕ ਵੀ ਗਏ, ਕਿਸੇ ਨੇ ਕੋਈ ਕਾਰਵਾਈ ਨਹੀਂ ਪਾਈ ਹੈਗੀ। ਇਹਨੇ ਯਕਦਮ ਹੀ ਖੂਨ ਦੀ ਉਲਟੀ ਮਾਰੀ, ਫਿਰ ਉੱਥੋਂ ਮੈਨੂੰ ਡਾਊਟ ਜਿਹਾ ਹੋ ਗਿਆ, ਫਿਰ ਮੈਂ ਇੱਥੇ ਆਪਣੇ ਨੌਸ਼ਹਿਰਾ ਮੱਝਾ ਸਿੰਘ ਲੈ ਆਈ ਇਹਨੂੰ।
ਅਜੇ ਮੁੰਡੇ ਦੀ ਹਾਲਤ ਕਿੱਦਾਂ ਦੀ ਹੈ?
ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਆਹ ਹਲ ਚੱਕਰ, ਜਦੋਂ ਵੀ ਮੈਂ ਮਤਲਬ ਇਹਨੂੰ ਚੁੱਕਦੀ ਆ ਤੇ ਚੱਕਰ ਆ ਜਾਂਦਾ ਵਾ, ਤੇ ਨਾ ਰੋਟੀ ਉਦੋਂ ਦੀ ਖਾਣ ਦਿਆ ਵਾ, ਸਿਰਫ ਇੱਕ ਲਿਕਵਿਡ ਹੀ ਕੁਛ ਦੇਣੀ ਆ।
ਕੀ ਮੰਗ ਕਰਦੇ ਹੋ?
ਮੰਗ ਭਾਜੀ ਇਨਸਾਫ ਚਾਹੀਦਾ ਸਾਨੂੰ ਵੀ ਅੱਜ ਸਾਡੇ ਡੇਰੇ ਤੇ ਆ ਕੇ, ਸਾਡੇ ਐਡਾ ਦੂਰ ਏਰੀਆ ਪੈਂਦਾ, ਸਾਡੇ ਬੱਚੇ ਨੂੰ ਆ ਕੇ ਕੁੱਟ ਜਾਂਦੇ, ਕੁਛ ਵੀ ਹੋ ਸਕਦਾ ਸੀ, ਫਿਰ ਕਿਹਨੂੰ ਅਸੀਂ ਮਤਲਬ ਕਹਿਣਾ ਸੀ।
ਤੁਹਾਡੇ ਹਸਬੰਡ ਕੀ ਕਰਦੇ ਆ?
ਹਾਂ, ਮੇਰੇ husband U U S A ਆ, ਅਮਰੀਕਾ 'ਚ।